ਸਾਰੇ ਪਰਵਾਂਤ ਦੇ ਦੇਖੋ ਜੀ ਪਹਿਲੇ ਤਾਂ ਜਿਆਦਾ ਇੱਕ ਘਟਨਾ ਹੋਈ ਸਾਰੀ ਬੰਡੀ ਵੀ ਰੂਹ ਹਿਲ ਕੇ ਹਿਲਾ ਕੇ ਰੱਖਦੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਬਤੀਰਾਪੁਰ ਸਲੋ ਕੀਤਾ ਗਿਆ ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਕਿ ਏਮਸ ਦੇ ਪੋਸਮਾਰਟਮ ਰਿਪੋਰਟ ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ ਚ ਇੰਨੇ ਕਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕਰੰਟ ਦੇ ਸ਼ੌਕ ਲੈ ਕੇ ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦਾ ਹੈ ਕਿ ਕਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤੇ ਕੀ ਸਾਡੇ ਉੱਤੇ ਬੀਤੀ ਤੇ ਜਿਹਦੇ ਉੱਤੇ 50 60 100 ਕਰੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਗੀ ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ ਪਹਿਲੇ ਤਾਂ ਆ ਹੀ ਸੋਚ ਤੋਂ ਬਾਹਰੇ ਤਾਂ ਫਿਰ ਜਦ ਇਹ ਪਤਾ ਲੱਗੇ ਕਿ ਆ ਪੁਲਿਸ ਜਿਹੜੀ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ ਉਹ ਪੁਲਿਸ ਜੇ ਨੌਜਵਾਨਾਂ ਦੇ ਉੱਤੇ ਆਮ ਲੋਕਾਂ ਦੇ ਉੱਤੇ ਇਹੋ ਜਿਹਾ ਤਸ਼ੱਦਦ ਕਰਨ ਲੱਗ ਜਾਏ ਤੇ ਫਿਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ 10 ਦਿਨ ਹੋ ਗਏ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ ਪਰਵਾਰ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾ ਟਮਕਾ ਕਰਕੇ ਤੇ 10 ਦਿਨਾਂ ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ ਨਾ ਕੋਈ ਕਾਰਵਾਈ ਹੋਏ ਨਾ ਕੋਈ सस्पेंशन ਹੋਰ ਡਿਸਮਿਸਲ ਕੁਝ ਨਹੀਂ ਹੋਇਆ ਤਾਂ ਫਿਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅੱਜ ਨਹੀਂ ਜਾਗਣਗੇ ਤੇ ਫਿਰ ਪੰਜਾਬ ਦਾ ਆਪਾਂ ਭੁੱਲ ਜਾਈਏ ਕਿਉਂਕਿ ਏਸੀ ਬਠਿੰਡੇ ਵਿੱਚ ਪੁਲਿਸ ਇੱਕ ਬੀਬੀ ਦੇ ਉੱਤੇ ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ ਉਹਨੂੰ ਤਾਂ ਕੋਈ ਗਾਰੰਟੀ ਨਹੀਂ ਲੱਗਿਆ ਮੈਰਾਜ ਸੇ ਸਾਡਾ ਮੁੱਖ ਮੰਤਰੀ ਆਇਆ ਆਪਣੇ ਹੀ ਇਸ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ ਤੇ ਤਿੰਨ ਬੇ ਬੇਕਸੂਰ ਬਜ਼ੁਰਗਾਂ ਨੂੰ ਚੱਕ ਲਿਆ ਪੁਲਿਸ ਨੇ ਤੇ ਇਹ ਦੋ ਦਿਨ ਇਥੇ ਰਹਿ ਕੇ ਗਏ ਹੁਣ ਮੋਡ ਮੰਡੀ ਚ ਵੀ ਇੱਕ ਐਕਸ ਫੌਜੀ ਜਿਹੜਾ ਨਸ਼ੇ ਤਸਕਰਾਂ ਨੂੰ ਰੋਕ ਰਿਆ ਸੀਗਾ ਉਹਦੀ ਲੱਤਾਂ ਭੰਨ ਕੇ ਉਹਦਾ ਬੁਰਾ ਹਾਲ ਕਰਤਾ ਉਹ ਫੜੇ ਗਏ ਕਿ ਉਹਨਾਂ ਨੂੰ ਕਰੰਟ ਲਾਇਆ ਤੇ ਮੁੱਖ ਮੰਤਰੀ ਦੇ ਨਖ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ ਜੇ ਆਮ ਘਰਾ ਦੇ ਮੁੰਡਿਆ ਦੇ ਨਾਲ ਆਹ ਕੁਝ ਹੋ ਰਿਹਾ ਹੈ ਤੇ ਇਹਦੇ ਜ਼ਬਾਨੋਂ ਸਪਨੇ ਘਟਲੇ ਕੀ ਹੋ ਗਿਆ ਇਹਨੂੰ ਕਿ ਇੰਨਾ ਕਮਜ਼ੋਰ ਹੋ ਗਿਆ ਦਿੱਲੀਆ ਦੇ ਦਿੱਲੀ ਵਾਲਿਆਂ ਦੇ ਸਾਹਮਣੇ ਕੀ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੁਲਸ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ ਰੱਖਿਆ ਵੀ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਿੰਦੀ ਇਹ ਵੀ ਲਾਨਤ ਹੈ ਇਹਦੇ ਪੁਲਸ ਤੇ ਤੇ ਲਾਨਤ ਹੈ ਇਹਦੇ ਉੱਤੇ ਤੇ ਮੈਂ ਅੱਜ ਡੀਆਈਜੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਪੁਲਸ ਪੁਲਸ ਨੂੰ ਬਚਾਏ ਨਾ ਜਿਹਨੇ ਗਲਤੀ ਕੀਤੀ ਹੈ ਉਹ ਦਰਿੰਦਾ ਹੈਗਾ ਉਹ ਪੁਲਸ ਨਹੀਂ ਉਹ ਇਨਸਾਨ ਹੈ ਸਾਰੇ ਪੁਲਸ ਫੌਜ ਦੇ ਉੱਤੇ ਕਲੰਕ ਨਾ ਲੱਗੇ ਮੈਂ ਡੀਏਸੀ ਸਾਹਿਬ ਨੂੰ ਬੇਨਤੀ ਕਰਦੀ ਆ ਜਿਹੜੇ ਬੰਦੇ ਤੁਸੀਂ ਤਿੰਨ ਤੇ ਇੱਕ ਤੇ ਤਿੰਨ ਹੋਰ ਉਹਨਾਂ ਨੂੰ ਇਮੀਡੀਏਟ ਤੁਸੀਂ ਅਰੈਸਟ ਕਰੋ ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉਤਰ ਕੇ ਬੰਦਿਆਂ ਨੂੰ ਆਪਣੇ ਜਾਨ ਮਾਲ ਦੀ ਰੱਖਿਆ ਵਾਸਤੇ ਇਹ ਸਰਕਾਰ ਆਮ ਆਦਮੀ ਦੀ ਬਣਾਈ ਸੀ ਬਦਲਾਅ ਵਾਸਤੇ ਇਸ ਕਰਕੇ ਨਹੀਂ ਬਣਾਈ ਸੀ ਕਿ ਆਮ ਆਦਮੀ ਦੇ ਨਾਲ ਅੱਜ ਪੰਜਾਬੀਆਂ ਦੇ ਉਲਟ ਅੱਜ ਕਿਸਾਨਾਂ ਦੀ ਖੇਤਾਂ ਦੇ ਉੱਤੇ ਜਬਤ ਕੀਤਾ ਜਾਏ ਨੌਜਵਾਨਾਂ ਨੂੰ ਨਸ਼ਾ ਦੇ ਕੇਸ ਬਣਾ ਕੇ ਉਹਨਾਂ ਨੂੰ ਨਹੀਂ ਤਾਂ ਨਸ਼ਾ ਤੇ ਧਕੇਲਾ ਜਾਏ ਬੇਕਸੂਰਾਂ ਨੂੰ ਫੜ ਫੜ ਕੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏ ਸੋ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹੋਏ ਇੱਕ ਮਾਂ ਨੂੰ ਆਪ ਦੇ ਪੁੱਤਲੇ ਇਨਸਾਫ ਇੱਕ ਪੈਨ ਨੂੰ ਆਪ ਦੇ ਘਰ ਵਾਲੇ ਦੇ ਇਨਸਾਫ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜੇ ਆ ਤੇ ਇਸ ਸਰਕਾਰ ਨੂੰ ਤੇ ਉਹਨਾਂ ਅਫਸਰਾਂ ਨੂੰ ਮਜਬੂਰ ਕਰਾਂਗੇ ਕਿ ਜਿਨ੍ਹਾਂ ਨੇ ਇਸ ਇਸ ਨੌਜਵਾਨ ਦੇ ਨਾਲ ਹਰਕਤ ਕੀਤੀ ਹੈ ਉਹਨਾਂ ਨੂੰ ਬੰਦੀ ਹੋਈ ਸਜ਼ਾ ਮਿਲੇ ਕਿਉਂਕਿ ਅਸੀਂ ਇੱਕ ਕਾਨੂੰਨ ਵਿਵਸਥਾ ਚਾਹੁੰਦੇ ਆ ਅਸੀਂ 80 ਦੇ ਦਹਾਕਿਆਂ ਚ ਉਹ ਪੁਲਸ ਰਾਜ ਨਹੀਂ ਚਾਹੁੰਦੇ ਕਿਉਂਕਿ ਬਹੁਤ ਕੁਝ ਪੰਜਾਬ ਨੇ ਹੰਡਾਇਆ ਉਹ ਦਿਨ ਵਾਪਸ ਜਨਤਾ ਨਹੀਂ ਆਂਦੋਂਗੀ ਜੇ ਸਰਕਾਰ ਸੋਤੀ ਹੈ ਤੇ ਫਿਰ ਲੋਕਾਂ ਸੜਕ ਦੇ ਉੱਤੇ ਲੋਕਾਂ ਨੂੰ ਜਗਾਉਣਗੇ ਕਿ ਪਰ ਮੁਕਾਬਲੇ ਨਾਲ ਹੀ ਰਲ ਕੇ ਇੱਥੇ ਲਊਗਾ ਤੁਹਾਡਾ ਕਾਲੀ ਕਾਲੀ ਦੀ ਤੁਸੀਂ ਦੇਖੋ ਮਾਮਲੇ ਕੱਸੀ ਨੇ ਕਿੰਨੇ ਕਈ ਮਾਮਲੇ ਆਏ ਨੇ ਪੁਲਿਸ ਦੇ ਮਾਮਲੇ ਕਈ ਸਾਹਮਣੇ ਆਏ ਨੇ ਕਾਲੀ ਦਾ ਕੀ ਐਕਸ਼ਨ ਲੈਣ ਵਾਲਾ ਦੇਖੋ ਨਸ਼ਾ ਵਿਰੋਧ ਇਹ ਜਿਹੜਾ ਢੋਂਗ ਰਚਿਆ ਜਾ ਰਿਹਾ ਹੈ ਸਰਕਾਰ ਵੱਲੋਂ ਜਿੱਥੇ ਨਾ ਨਸ਼ੇ ਖਤਮ ਹੋ ਰਹੇ ਨੇ ਲੇਕਿਨ ਨਸ਼ੇ ਦੇ ਨਾ ਚੇ ਫੋਕੀ ਵਾਵਾਈ ਖਟਣ ਵਾਸਤੇ ਇਹ ਸੋ ਜੇ ਮੁਕਾਬਲੇ ਬਣਾਏ ਜਾ ਰਹੇ ਨੇ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਚੱਕਿਆ ਜਾ ਰਿਹਾ ਤੇ ਪੁਲਸ ਸਸ਼ੱਦਤ ਕਰ ਰਹੀ ਹੈ ਇਹਦੇ ਖਿਲਾਫ ਲੋਕੀ ਲੜਨਗੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਲੋਕਾਂ ਦੇ ਨਾਲ ਖੜਿਆ ਜਿੱਥੇ ਲੋਕਾਂ ਨੂੰ ਲੋੜ ਹੋਊਗੀ ਇੱਕ ਆਵਾਜ਼ ਦੇਣ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਡਟ ਕੇ ਉਹਨਾਂ ਦੇ ਨਾਲ ਖੜੂਗਾ ਤੇ ਉਹਨਾਂ ਦੀ ਲੜਾਈ ਵਿੱਚ ਅੱਗੇ ਹੋ ਕੇ ਲੜੂਗਾ। ਥੈਂਕ ਯੂ। ਮੈਂ ਨਹੀਂ ਤੁਹਾਡੇ ਕੋਲੇ ਦੁੱਖਾਂ ਜਾਂ ਦਰਦ ਨੂੰ ਚੀਕਾਗਾ ਕਿ ਉਹਨਾਂ ਨੇ ਕਿਹਾ ਮੈਮ ਥੈਂਕ ਯੂ ਸੋ ਮੱਚ ਤੁਸੀਂ ਮੇਰੇ ਕੋਲੇ ਆਏ। ਪਹਿਲੀ ਵਾਰ ਲੱਗਿਆ ਕਿ ਕਿ ਕੋਈ ਸਪੋਰਟ ਮਿਲੀ ਹੈ। ਕਿਉਂਕਿ ਉਹਨਾਂ ਨੇ ਸਾਹਮਣੇ ਬੈਠ ਕੇ ਇੱਕ ਜੋ ਫੋਨ ਕੀਤਾ ਨਾ ਉਹਦੇ ਸਭ ਨੂੰ ਸਭ ਕੁਝ ਕਲੀਅਰ ਹੋ ਗਿਆ।

ਰੀਪੋਰਟ ਦਿੱਤੀ ਗਈ ਹੈ ਪੋਸਟਪਾਨ ਨੂੰ ਉਹਨੂੰ ਵੀ ਦੱਸਿਆ ਗਿਆ ਹੈਗਾ ਕਿ ਇਹ ਡਰਗ ਮਾਮਲੇ ਦੇ ਵਿੱਚ ਪੋਜ਼ਿਟਿਵ ਦੱਸਿਆ ਜਾ ਰਿਹਾ ਹੈ ਰਿਪੋਰਟ ਤਾਂ ਹਲੇ ਤਾਂ ਹਲੇ ਰਿਪੋਰਟ ਨਹੀਂ ਆਈ ਸਾਡੇ ਕੋਲ ਪੁਲਿਸ ਸਾਡੀ ਬਹੁਤ ਕੁਝ ਬੋਲੇਗੀ ਇਹਨਾਂ ਕੋਲੇ ਤਾਂ ਕਹਾਣੀਆਂ ਨੇ ਰਿਪੋਰਟ ਸਾਡੇ ਕੋਲੇ ਰਿਪੋਰਟ ਨਹੀਂ ਪਹੁੰਚੀ ਹਲੇ ਤੱਕ ਤਾਂ ਰਿਪੋਰਟ ਹੋਈ ਹੈ ਵੈਸੇ ਵੀ ਰਿਪੋਰਟ ਲਿਆ ਕੇ ਦੇ ਦੇਣਗੇ ਤਾਂ ਵੀ ਕੋਈ ਪਤਾ ਨਹੀਂ ਕੀ ਅਗਲਾ ਸਟੈਪ ਕੀ ਹੈਗਾ ਤੁਸੀਂ ਅਗਲਾ ਸਟੈਪ ਪੱਸ ਸੀ ਹਾਂਜੀ 5 ਜੂਨ ਨੂੰ ਅਸੀਂ ਐਸਐਸਪੀ ਆਫਿਸ ਦੇ ਬਾਹਰ ਤਰਨਾ ਦਿਨ ਜਾ ਰਹੇ ਹਾਂ ਤਾਂ ਜੋ ਵੀ ਇਨਸਾਫ ਪਸੰਦ ਦਾ ਲੋਕ ਨੇ ਸਾਰੇ ਸਰ ਨਾਲ ਜੁੜ ਰਹੇ ਆ ਤਾਂ ਮੈਂ ਵਿਊਅਰਸ ਨੂੰ ਇਹ ਅਪੀਲ ਕਰੂੰਗੀ ਕਿ ਤੁਸੀਂ ਸਰ ਨਾਲ ਪਲੀਜ਼ ਜੁੜੋ ਤੇ ਆਪਾਂ ਜਸਟਿਸ ਮੰਗੇ ਇਹਨਾਂ ਨੂੰ ਪੁੱਛੀਏ ਵੀ ਤੁਸੀਂ ਕਿਉਂ ਕਰ ਰਹੇ ਹੋ ਇਹ ਸਭ ਕੁਝ ਤੇ ਇਹਨਾਂ ਨੂੰ ਜਵਾਬ ਦੇਣਾ ਪਊਗਾ ਮੈਮ ਇਹਨਾਂ ਨੇ ਡਿਮਾਂਡ ਕੀ ਹੈ ਉਹ ਫਰਸਤੇ ਨੇ ਮਾਮਲਾ ਦਰਜ ਕਰਤਾ ਚਾਰ ਲੋਕਾਂ ਦਾ ਮਾਮਲਾ ਤਾਂ ਬਹੁਤ ਪਹਿਲਾਂ ਦਾ ਦਰਜ ਹੈ ਜੀ ਗੱਲ ਇਹ ਕਿ ਐਫ ਆਈ ਆਰ ਜਿੰਨੇ ਕਿਤੇ ਕੋਈ ਅਰੈਸਟ ਨਹੀਂ ਹੋਈ ਹੁਣ ਤੱਕ ਕੋਈ ਵੀ ਕਾਰਵਾਈ ਕੁਝ ਨਹੀਂ ਹੋ ਰਿਹਾ ਕੋਈ ਅਰੈਸਟ ਕਰੋ ਆਹੀ ਮੈਮ ਕਹਿ ਕੇ ਗਏ ਆ ਕਾਲ ਕਰਕੇ ਕਿ ਰੈਸਟਾ ਕਰੋ ਦੱਸੋ ਕੌਣ ਅਰੈਸਟ ਕੀਤਾ ਬੱਚੇ ਦਾ ਜਨਮ ਦਿਨ ਸੀਗਾ ਕੱਲ ਮਿਸ ਕੀਤਾ ਹੂ ਮੈਂ ਉਹ ਕਰਨੇ ਸੀ ਇਹ ਤੁਸੀਂ ਕਾਫੀ ਇਮੋਸ਼ਨਲ ਕੁਐਸਚਨ ਪੁੱਛ ਲਿਆ ਜੀ ਕੱਲ ਕਨ ਆਫ ਦਾ ਬਰਥਡੇ ਸੀਗਾ ਤਾਂ ਅਸੀਂ ਡਿਸਟਰਬਡ ਹੀ ਚੱਲ ਰਹੇ ਹਾਂ ਤੁਹਾਨੂੰ ਪਤਾ ਹੈ ਬਟ ਅਸੀਂ ਜਿੰਨਾ ਅਸੀਂ ਕਰ ਸਕਦੇ ਸੀਗੇ ਉਹਨੇ ਬਹੁਤ ਮਿਸ ਕੀਤਾ ਆਪਣੇ ਪਾਪਾ ਬਹੁਤ ਜ਼ਿਆਦਾ ਜਿਹੇ ਘਰਾਂ ਲੱਗੀਆਂ ਉਹਦੇ ਨਾਲ ਜਰਦੇ ਨਹੀਂ ਕੁਛ ਨਹੀਂ ਹਮ ਹੋਰ ਵੀ ਇਸ ਤਰ੍ਹਾਂ ਦੀ ਮੰਗ ਕਰ ਰਹੇ ਹਾਂ ਕਿ ਮੰਗ ਸਾਨੂੰ ਜਸਟਿਸ ਚਾਹੀਦਾ ਜੀ ਜਿਹੜੇ ਲੋਕਾਂ ਨੇ ਆ ਗਲਤ ਕਿਤਾ ਜਿਹੜੇ ਵੀ ਕਲਪਰੇਟਸ ਨੇ ਜਿਨ੍ਹਾਂ ਨੇ ਇਹਨਾਂ ਜ਼ੁਲਮ ਟਾਇਆ ਉਹਨਾਂ ਦੇ ਗ੍ਰੈਂਡ ਸੈਕਸ਼ਨ ਹੋਣਾ ਚਾਹੀਦਾ ਇਮੀਡੀਏਟਲੀ ਟਰਮੀਨੇਟ ਕਰਨਾ ਚਾਹੀਦਾ ਇਹਨਾਂ ਨੂੰ ਐਂਡ ਦੇ ਸ਼ੁੱਡ ਬੀ ਸੈਂਟ ਬਿਹਾਈਂਡ ਦ ਬਾਰਸ ਐਸ ਸੋਨ ਐਸ ਪੋਸੀਬਲ ਆਇਨ ਕਿ ਐਕਸ਼ਨ ਹੋ ਹੀ ਨਹੀਂ ਰਿਹਾ ਸੀ ਆ ਤਾਂ ਹੁਣ ਮੈਮ ਨੇ ਕਿਹਾ ਸਿੱਧਾ ਮਤਲਬ ਕਿਤਾ ਫੋਨ ਉਹਨਾਂ ਨੂੰ ਤੇ ਡੀਆਈਜੀ ਨੂੰ ਕਿਤਾ ਤੇ ਉਹ ਵੀ ਐਕਸਕਿਊਜ਼ਸ ਦੇ ਰਹੇ ਸੀ ਬੇਸਿਕਲੀ ਤਾਂ ਉਹਨਾਂ ਨੇ ਜਿਸ ਤਰ੍ਹਾਂ ਨਾਲ ਇੱਕ ਫਟਕਾਰ ਲਗਾਈ ਹੈ ਮੇਰੇ ਖਿਆਲ ਇੰਨਾ ਬਹੁਤ ਸੀ ਉਹਨਾਂ ਲਈ ਲੱਗਦਾ ਮੈਡਮ ਦੇ ਉਹਨਾਂ ਕੋਈ ਕਿਰਨ ਜਗ ਗਈ ਹੈ ਤੁਹਾਨੂੰ ਲੱਗਦਾ ਜੀ ਇੱਕ ਇੱਕ ਹੋਪ ਇੱਕ ਰੇ ਆਫ ਹੋਪ ਦਿਖ ਰਹੀ ਮੈਨੂੰ ਕਿ ਸ਼ਾਇਦ ਸ਼ਾਇਦ ਹਲੇ ਵੀ ਮੈਂ ਸ਼ਾਇਦ ਹੀ ਕਹੂੰਗੀ ਕਿ ਹਾਂਜੀ ਇੱਕ ਇਹਨਾਂ ਨੇ ਕੀਤਾ ਐਲਾਨ ਇਹਨਾਂ ਨੇ ਕਿਹਾ ਸਾਥ ਹਾਈ ਜਸਟ ਹੋਪ ਕਿ ਮੰਨਣ ਉਹਨਾਂ ਦੇ ਕਰਕੇ